Hello ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਹੈਗਾ ਵਾ ਸ਼ਾਮ ਦਾ ਟਾਈਮ, ਈਵਨਿੰਗ ਦਾ ਟਾਈਮ, ਤੇ ਈਵਨਿੰਗ ਤੇ ਵਲੌਗ ਜਿਹੜਾ ਸ਼ੁਰੂ ਕੀਤਾ ਵਾ। ਤੇ ਅੱਜ ਹੈਗਾ janmashtami ਦਾ ਦਿਨ, ਤੇ ਸਾਰਿਆਂ ਨੂੰ ਹੈਪੀ janmashtami, ਸਾਰੀ ਫੈਮਿਲੀ ਨੂੰ, ਸਾਰਿਆਂ ਨੂੰ, ਤੇ ਜਿਹੜੇ ਜਿਹੜੇ ਵੀਡੀਓ ਵੇਖ ਰਹੇ ਆ। ਤੇ ਆਪਾਂ ਥੋੜ੍ਹਾ ਜਿਹਾ ਮੈਂ ਤਿਆਰ ਹੋਈ ਕਿਉਂਕਿ ਆਪਾਂ ਚੱਲੇ ਸੀ Bazar, ਇਹ ਕਾन्हा ਜੀ ਵਾਸਤੇ ਥੋੜ੍ਹਾ ਵਸਤਰ ਵਗੈਰਾ ਖਰੀਦਣੇ ਸੀ ਤੇ ਜਾਂ ਕੁਝ ਹੋਰ ਕੰਮ ਆ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤੇ ਕੀ ਕੀ ਲੈ ਕੇ ਆਉਂਦੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਚੱਲਦੇ ਆ। ਤੇ ਮੈਂ ਬਣਾ ਇੱਥੇ ਮੈਂ ਆਲੂ ਬੈਂਗਣ ਦੀ ਸਬਜ਼ੀ ਬਣਾ ਲਈ ਆ, ਬਣਾ ਕੇ ਤੇ ਮੈਂ ਕਿਹਾ ਫੇਰ ਹੀ ਜਾਂਦੇ ਹਾਂ ਕਿਉਂਕਿ ਅਜੇ ਤੱਕ ਆਂਟੀ ਨਹੀਂ ਆਏ ਹੈਗੇ ਤੇ ਬਰਤਨ ਕਲੀਨ ਕਰਨ ਵਾਲੇ ਪਏ ਆ। ਆਂਟੀ ਆ ਜਾਣਗੇ ਤੇ ਫੇਰ ਉਹਨਾਂ ਨੂੰ ਉਡੀਕ ਕੇ ਫਿਰ ਫੇਰ ਹੀ ਜਾਵਾਂਗੇ। ਉਹਨਾਂ ਚਿਰ ਮੈਂ ਕਿਹਾ ਚੱਲ ਨਾ ਸਬਜ਼ੀ ਬਣ ਜਾਂਦੀ ਆ, ਇਹ ਬੜੀ ਜਲਦੀ ਬਣ ਜਾਂਦੀ ਆਲੂ ਬੈਂਗਣ ਦੀ ਸਬਜ਼ੀ। ਅੱਜ ਦਾ ਜਿਹੜਾ ਵਲੌਗ ਪਾਇਆ, I hope ਤੁਹਾਨੂੰ ਚੰਗਾ ਲੱਗੂਗਾ, ਚੰਗਾ ਲੱਗਿਆ। ਆ ਨਵੀਂ ਇਹਨੂੰ ਅੱਜ ਜਿਹੜੀ ਛੁੱਟੀ ਸੀ, janmashtami ਕਰਕੇ ਛੁੱਟੀ ਸੀ ਇਹਨੂੰ, ਤੇ ਅੱਜ ਟਿਊਸ਼ਨ ਤੋਂ ਵੀ ਛੁੱਟੀ ਆ। ਤੇ ਆਪਾਂ ਚੱਲਦੇ ਆ ਮੰਦਰ ਨਾਲੇ ਹਨਾ janmashtami ਵਾਲੇ ਦਿਨ। ਚਲੋ।
ਹਾਂਜੀ, ਬੈਲੀਆਂ ਹੀ ਰਹਿ ਗਈਆਂ, ਇਹੀ ਰਹਿ ਗਈਆਂ ਬੈਲੀਆਂ।
ਹੈ ਕੀ
ਆ ਬੈਲ
ਹੈ ਕੀ ਮੈਂ
ਆ ਵੱਡੇ ਨੇ ਸਾਈਜ਼
ਹਨਾ, ਪਰ ਆਪਣਾ ਸੋਹਣਾ ਪਿੱਤਲ ਦਾ।
ਦੇ ਚੱਲ ਡਰੈਸ।
ਅੱਛਾ, ਚੌਂਕੀ ਨਹੀਂ ਹੈ।
ਹੂੰ
ਗਊ ਮਾਤਾ ਇੱਕ ਲੈ ਕੇ ਦੋ? ਅੱਛਾ,
ਦੋ।
ਮੈਨੂੰ ਉਹ ਵੀ ਫਿਰ ਚਾਰ ਨੰਬਰ ਕਾਫੀ ਵੱਡਾ ਐ ਸਾਈਜ਼ ਠੀਕ ਹੈ।
ਸਾਰਾ ਤੇ ਬੰਸਰੀ ਦੁਕਾਨ ਤੇ ਆ। ਹੂੰ। ਇਹ ਦੋ ਨੇ ਜਨਮ ਵਾਲਾ।
ਵਾਈਟ ਕਾ ਫੜ ਲਿਆ, ਵਾਈਟ।
ਇਹ ਸੀ ਜੀ ਸਾਡੀ ਦੁਕਾਨ ਦਾ ਮੰਦਿਰ ਤੇ ਬਹੁਤ ਵਧੀਆ ਤਰ੍ਹਾਂ ਨਾਲ ਸਜਾਇਆ ਹੋਇਆ ਵਾ ਤੇ ਬੜਾ ਵਧੀਆ ਲੱਗਦਾ, ਪੋਜ਼ੀਟਿਵਿਟੀ ਆਉਂਦੀ ਇਹਨੂੰ ਵੇਖ ਕੇ। ਤੇ ਇੱਥੇ ਸੀ ਉਹਨਾਂ ਦੀ ਦੁਕਾਨ ਤੇ ਨਾ ਉਹ ਜਾਰ ਰੱਖਿਆ ਸੀ ਫਿਸ਼ ਪੋਟ, ਬੜੀਆਂ ਸੋਹਣੀਆਂ ਮੱਛੀਆਂ ਸੀ ਇਹਦੇ ਵਿੱਚ। ਤੇ ਇੱਥੇ ਨਾਲ ਹੀ ਦਾਦੀ ਤੇ ਪੋਤੇ ਦਾ ਪਿਆਰ ਸ਼ੁਰੂ ਹੋ ਗਿਆ। ਕਹਿੰਦਾ ਮੈਨੂੰ ਪ੍ਰਸ਼ਾਦ ਖਵਾਓ ਦਾਦੀ ਆਪਣੇ ਹੱਥਾਂ ਨਾਲ, ਤੇ ਉਹਨੂੰ ਪ੍ਰਸ਼ਾਦ ਖਵਾਉਣ ਡੇ ਸੀ। ਆਉਂਦੇ ਆਉਂਦੇ ਨਾ ਬਾਰਿਸ਼ ਸ਼ੁਰੂ ਹੋ ਗਈ, ਬਹੁਤ ਜ਼ਿਆਦਾ ਬਾਰਿਸ਼, ਤੇ ਆਪਾਂ ਭਿੱਜਦੇ ਹੀ ਆਏ ਹਾਂ, ਭਿੱਜਦੇ ਹੀ ਆਏ ਆਪਾਂ ਘਰ। ਹੁਣੇ ਆਣ ਕੇ ਮੈਂ ਚੇਂਜ ਕੀਤਾ, ਵੇਖੋ ਸਿਰ ਅਜੇ ਗਿੱਲਾ ਵਾ, ਵੇਖੋ ਗਿੱਲਾ, ਤੇ ਆਪਾਂ ਭਿੱਜਦੇ ਹੀ ਆਏ ਹਾਂ। ਤੇ ਤੁਹਾਨੂੰ ਮੈਂ ਸਮਾਨ ਜਿਹੜਾ ਵਿਖਾ ਦਿੱਤਾ ਸੀ, ਆਪਾਂ ਕੀ ਕੀ ਲੈ ਕੇ ਆਏ ਉੱਥੇ ਮੈਂ ਤੁਹਾਨੂੰ ਵਿਖਾ ਦਿੱਤਾ ਸੀ। ਉਹ ਦੁਕਾਨ 'ਚ ਬਹੁਤ ਜ਼ਿਆਦਾ ਵੈਰਾਈਟੀ ਆ, ਬਹੁਤ ਜ਼ਿਆਦਾ ਵੈਰਾਈਟੀ। janmashtami ਕਰਕੇ ਵੈਸੇ ਵੀ ਬਹੁਤ ਜ਼ਿਆਦਾ ਵੈਰਾਈਟੀ ਆਈ ਹੋਈ ਆ। ਤੇ ਗੈਸ ਨਾ ਮੈਂ ਬੰਦ ਨਹੀਂ ਕਰਕੇ ਗਈ, ਆਲੂ ਬੈਂਗਣ ਮੈਂ ਬਣਾਏ ਸੀ ਨਾ, ਗੈਸ ਮੈਂ ਬੰਦ ਨਹੀਂ ਕਰਕੇ ਗਈ, ਫਿਰ ਉੱਥੋਂ ਆਉਣਾ ਪਿਆ। ਫਿਰ ਆਣ ਕੇ ਜਿਹੜੀ ਉਹ ਗੈਸ ਬੰਦ ਕੀਤੀ, ਸਬਜ਼ੀ ਵੇਖਦੀ ਹੁਣ ਮੈਂ। ਬਾਰਿਸ਼ ਵੇਖੋ, ਇੱਦਾਂ ਹੀ ਬਾਰਿਸ਼ ਆ ਗਈ, ਮਤਲਬ ਅੱਜ janmashtami ਸੀ ਨਾ, ਤੇ ਇੱਕ ਤਾਂ ਆਪਾਂ ਮੱਥਾ ਟੇਕ ਕੇ ਆਏ, ਮੰਦਿਰ ਬਹੁਤ ਜ਼ਿਆਦਾ ਵਧੀਆ ਤਰ੍ਹਾਂ ਸਜਾਇਆ ਹੋਇਆ ਸੀ, ਤੇ ਜਿਹੜਾ ਵਾ ਆਉਂਦੇ ਆਉਂਦੇ ਹੀ ਬਾਰਿਸ਼ ਸ਼ੁਰੂ ਹੋ ਗਈ ਫਿਰ। ਤੇ ਮੈਂ ਸਬਜ਼ੀ ਵੇਖ ਲਾਂ, ਮੈਂ ਤਾਂ ਕਿਹਾ ਸੀ ਬਣ ਗਈ ਹੋਣੀ ਬਟ ਨਾ ਉਹੀ ਚੇਤਾ ਭੁੱਲ ਗਿਆ, ਚੁੰਬੜੀ ਨਾ। ਓਕੇ, ਅਜੇ ਨਹੀਂ ਬਣੀ ਹੈਗੀ। ਇਹ ਗੈਸ ਮੈਂ ਸਿਮ 'ਤੇ ਰੱਖ ਦਿੰਦੀ। ਅਜੇ ਨਾ ਟਾਈਮ ਹੋਇਆ ਜੀ ਸਾਢੇ ਕੁ ਪੰਜ ਵਜੇ ਦਾ, ਤੇ ਨਾ ਥੋੜ੍ਹਾ ਥੋੜ੍ਹਾ ਇਹ ਫੋਨ 'ਚ ਹੀ ਉੱਦਾਂ ਲੱਗਣ ਡਿਆ, ਉੱਦਾਂ ਹਨੇਰਾ ਹਨੇਰਾ ਜਿਹਾ ਥੋੜ੍ਹਾ ਥੋੜ੍ਹਾ ਜਿੱਦਾਂ ਪੈ ਗਿਆ ਨਾ, ਇੱਦਾਂ ਲੱਗਣ ਡਿਆ। ਟਾਈਗਰ ਦੀਆਂ ਅੱਖਾਂ ਵੇਖੋ ਚਮਕਦੀਆਂ। ਚੱਲ ਨਾ ਟਾਈਗਰ। ਹੂੰ ਬੜਾ ਮਜ਼ਾ ਆਉਂਦਾ ਇਹਨੂੰ ਨਹਾਉਣ ਦਾ। ਆ ਆ ਛੱਤ ਜੇ ਕੱਲ੍ਹ ਆਪਾਂ ਧੋਤੀ ਸੀ, ਵੇਖੋ ਧੁੱਪ ਗਈ ਫੇਰ। ਮੈਨੂੰ ਫੜਨ ਦਿਆ ਜੇ। ਉਹ ਮੰਜੀ ਵੇਖੋ ਟਾਈਗਰ ਦੀ। ਫੁੱਲ ਸਾਰੇ ਪੌਦੇ ਸਾਫ਼ ਕੀਤੇ ਸੀ ਕਿ ਅੱਜ ਪਾਣੀ ਮਿਲ ਗਿਆ, ਬੜਾ ਹੀ ਵਧੀਆ ਇਹਨਾਂ ਨੂੰ।
ਮੰਜੀ ਚੜ ਗਏ। ਤੇ ਇੱਥੇ ਮੈਂ ਨੀਚੇ ਆ ਗਈ ਫਿਰ, ਤੇ ਮੈਂ ਕਿਹਾ ਚੱਲ ਨਾ ਆਟਾ ਗੁੰਨ ਲੈਂਦੇ। ਕਦੀ ਕਦੀ ਨਾ ਆਟਾ ਗੁੰਨਣ ਦਾ ਚੇਤਾ ਭੁੱਲ ਜਾਂਦਾ ਤੇ ਐਟ ਏ ਟਾਈਮ ਹੀ ਚੇਤਾ ਆਉਂਦਾ ਕਿ ਆਟਾ ਥੋੜ੍ਹਾ ਵਾ, ਥੁੜ ਜਾਣਾ ਵਾ ਤੇ ਹੋਰ ਗੁੰਨ ਲਵਾਂ। ਤੇ ਇੱਥੇ ਤੇ ਮੈਨੂੰ ਪਹਿਲਾਂ ਹੀ ਚੇਤਾ ਆ ਗਿਆ, ਮੈਂ ਚੱਲ ਸਬਜ਼ੀ ਬਣਦੀ ਹੈ ਨਾ, ਸਬਜ਼ੀ ਬਣਦਿਆਂ ਬਣਦਿਆਂ ਜਿਹੜਾ ਉਹ ਮੈਂ ਆਟਾ ਵੀ ਗੁੰਨ ਲੈਂਦੀ ਹਾਂ ਨਾਲ ਹੀ। ਥੋੜ੍ਹਾ ਜਿਹਾ ਆਟਾ ਗੁੰਨਣਾ ਹੁੰਦਾ, ਰਾਤ ਨੂੰ ਦੋ ਦੋ ਫੁਲਕੇ ਖਾਣੇ ਹੁੰਦੇ ਸਿਰਫ, ਤੇ ਆਲੂ ਬੈਂਗਣ ਦੇ ਨਾਲ, ਤੇ ਨਾਲ ਆਪਾਂ ਮੰਗਾਇਆ ਸੀ, ਬਣਾਇਆ ਸੀ ਰਾਇਤਾ, ਤੇ ਨਾਲ ਫਿਰ ਆਪਾਂ ਮੈਂ ਆਟਾ ਗੁੰਨ ਲਿਆ ਨਾਲ ਨਾਲ ਹੀ। ਇਹਦੇ ਵਾਲ ਮੈਂ ਗਿੱਲੇ ਹੀ ਰਹਿਣ ਦਿੱਤੇ, ਮੈਂ ਕਿਹਾ ਹੁਣ ਨਹੀਂ ਮੈਂ ਖੋਲ੍ਹਣੇ, ਹੁਣ ਮੈਂ ਖੋਲ੍ਹੂੰਗੀ ਤੇ ਫਿਰ ਪਤਾ ਨਹੀਂ ਕਿਹੜੇ ਵੇਲੇ ਸੁੱਕਣਗੇ, ਤੇ ਰੋਟੀ ਵੀ ਬਣਾਉਣੀ ਹੈ ਤੇ ਵਾਲ ਖਿਲਾਰ ਕੇ ਨਹੀਂ ਬਣਾਉਂਗੀ। ਹੁਣ ਸਵੇਰੇ ਮੈਂ ਧੋਊਂਗੀ ਸਿਰ ਤੇ ਫਿਰ ਇਹਨੂੰ ਸੁਕਾਉਂਗੀ, ਇੱਦਾਂ ਐਜ਼ it ਰਹਿਣ ਦੂੰਗੀ ਹੁਣ। ਹੈ ਲਾਣਾ ਪੈਣਾ ਤੇ ਰੁਕ ਰੁਕ ਜਾ, ਪਿੱਛੇ ਹੋ, ਗਿੱਲੇ ਨਾ ਕਰ ਚਾਦਰ।
इसको ड्राई कर ड्रायर से।
ਆਹੋ, ਮੈਂ ਅੱਗੇ ਡਰਾਈ, ਇਹਦੇ ਵਿੱਚ ਕਲੇ ਆ, ਸ਼ੇਪ ਕਿੰਨੀ ਸਾਰੀ ਕਲੇ ਆ, ਬੜਾ ਵਧੀਆ ਬਣਿਆ। ਮੈਂ ਆਪ ਹੀ ਲੈ ਕੇ ਆਈ, ਮੈਂ ਕਿਹਾ ਚੱਲ ਕੁਛ ਬਣਾ ਲਏਗਾ। ਤੇ ਤੁਹਾਨੂੰ ਪਤਾ ਬਾਰਿਸ਼ ਪੈ ਕੇ ਹਟੀ ਹੈ ਤੇ ਵਿਹੜੇ 'ਚ ਨਾ ਸਾਡੇ ਵੱਡਾ ਜਿਹਾ ਉਹ ਓਪਨ ਜਗ੍ਹਾ ਵਾ, ਉਹਦੇ ਰਾਹੀਂ ਨਾ ਬੜੀ ਬਾਰਿਸ਼ ਆਉਂਦੀ ਆ, ਪਾਣੀ ਬੜਾ ਇਕੱਠਾ ਹੋ ਜਾਂਦਾ ਫਿਰ ਵਿਹੜੇ 'ਚ ਨਾ। ਤੇ ਇੱਕ ਨਾ ਪਾਣੀ ਆ ਕੇ ਨਾ ਵਿਹੜਾ ਬਹੁਤ ਤਿਲਕਣਾ ਹੋ ਗਿਆ ਫਰਸ਼, ਇਹਦੇ ਕਰਕੇ ਜਿਹੜਾ ਵਾਈਪਰ ਮਾਰਨਾ ਜ਼ਰੂਰੀ ਹੁੰਦਾ। ਮੈਂ ਕਿਹਾ ਇਹਨੂੰ ਪਹਿਲਾਂ ਕਿ ਕੋਈ ਡਿੱਗੇ ਤੇ ਮੈਂ ਵਾਈਪਰ ਮਾਰਦਾ, ਸੁੱਕਾ ਸੁੱਕਾ ਹੋਊਗਾ, ਨਾਲ ਪੱਖਾ ਚਲਾ ਦੇਣਾ, ਛੇਤੀ ਸੁੱਕ ਜਾਂਦਾ ਵਾ। ਨਹੀਂ ਤੇ ਇੱਥੋਂ ਨਾ ਫਿਸਲਣ ਦਾ ਬੜਾ ਡਰ ਹੁੰਦਾ, ਕੋਈ ਵੀ ਚੱਪਲ ਪਾਈ ਹੋਏ ਨਾ ਜਲਦੀ ਫਿਸਲ ਜਾਂਦਾ ਵਾ। ਤੇ ਇਸ ਕਰਕੇ ਬਾਰਿਸ਼ ਬਹੁਤ ਆਈ ਸੀ, ਟਾਈਗਰ ਨਹਾਤਾ ਸੀ ਤੇ ਟਾਈਗਰ ਨੂੰ ਅੱਜ ਬਹੁਤ ਜ਼ਿਆਦਾ ਬੁਖਾਰ ਹੋ ਗਿਆ, ਬਹੁਤ ਇੱਕ ਸੌ ਪੰਜ ਬੁਖਾਰ ਸੀ ਵਿਚਾਰੇ ਨੂੰ, ਬੌਂਦਲ ਗਿਆ ਸੀ। ਹੁਣ ਫਿਰ ਦਵਾਈ ਲਿਆ ਕੇ ਦਿੱਤੀ। ਆਪਣੀ ਨਾਮ ਨਹੀਂ ਲੈਂਦਾ। ਲੱਲਾ ਜੀ ਦੀ ਹੋਣ ਦੀ ਪਾਲਿਸ਼,
लल्ला जी लल्ला जी हंसते हंसते कट जाए रस्ते जिंदगी
ਹੁਣ ਗੋਰੇ ਚਿੱਟੇ ਨਿਕਲ ਆਉਣਗੇ ਹਨਾ, ਵਾਹਵਾ ਚਮਕ ਗਏ ਜੇ। ਇੱਕ ਮਿੰਟ ਇੱਦਾਂ ਰੱਖੋ, ਚਮਕ ਗਏ।
ਮੈਂ ਭਾਵੇਂ ਤਿੰਨ ਰੋਟੀਆਂ ਖਾ ਤੇ ਉਹ ਵੀ ਸੜੇ ਆਲੂ ਪਤੇ ਮਿਲਦੇ ਨੇ।
ਹਮ ਇਹਨਾਂ ਨੂੰ ਅਸੀਂ ਜਿਹੜਾ ਲਿਸ਼ਕਾਤਾ, ਹੁਣ ਅਸੀਂ ਇਹਨਾਂ ਨੂੰ ਜਿਹੜਾ ਫੁੱਲਾਂ 'ਚ ਰੱਖਾਂਗੇ ਤੇ ਰਾਤ ਨੂੰ ਇਹਨਾਂ ਨੂੰ ਪੰਚ ਅੰਮ੍ਰਿਤ ਦਾ ਬਾਰਾਂ ਵਜੇ ਇਸ਼ਨਾਨ ਕਰਾਵਾਂਗੇ। ਫੁੱਲਾਂ 'ਚ ਤੁਸੀਂ ਰੱਖ ਸਕਦੇ ਇਹਨਾਂ ਨੂੰ, ਗੁਲਾਬ ਦੇ ਫੁੱਲ ਕੋਈ ਵੀ ਹੈ ਨਾ, ਸਮੈਲ ਵਾਲੇ ਫੁੱਲ। ਐਨ ਲਿਸ਼ਕ ਗਏ, ਅੱਖਾਂ ਆਪਾਂ ਲਾ ਦਿੱਤੀਆਂ ਵਾ।
ਜੈ ਬਾਬਾ ਸਿੱਧ ਬਾਬਾ ਬਾਲਕ ਨਾਥ ਸਦਾਏ। ਓਮ ਸ਼੍ਰੀ ਗਣਨਾਥ ਓਮ ਗਣਪਤੀ।
ਪਹਿਲਾਂ ਦੁੱਧ ਪਾਇਆ, ਫਿਰ ਸ਼ਹਿਦ ਪਾਇਆ, ਮਿੱਠਾ ਤੇ ਮੱਖਣ ਜਿਹੜਾ ਘਰ ਆਪਾਂ ਬਣਾਇਆ ਉਹ ਵਾਲਾ। ਪੰਚ ਅੰਮ੍ਰਿਤ ਬਣਾ ਕੇ ਇਹਨਾਂ ਨੂੰ ਇਸ਼ਨਾਨ ਕਰਾਵਾਂਗੇ ਆਪਾਂ। ਸ਼ੱਕਰ ਸਾਡੇ ਕੋਲ ਨਹੀਂ ਤੇ ਇਸ ਕਰਕੇ ਮਿਸ਼ਰੀ ਯੂਜ਼ ਕੀਤੀ ਆ। ਤੁਲਸੀ ਦਾ ਪੱਤਾ ਪਾਵਾਂਗੇ ਵਿੱਚ। ਇਹ ਹੈਗਾ ਗੰਗਾ ਜਲ, ਦਹੀਂ। ਹਾਂ, ਇਹ ਮੰਮੀ ਨੇ ਪ੍ਰਸ਼ਾਦ ਬਣਾਇਆ। ਦਸ ਵੱਜ ਗਏ ਨੇ, ਸਾਢੇ ਦਸ ਦਾ ਟਾਈਮ, ਤੇ ਆਪਾਂ ਭੋਗ ਲਵਾਉਣਾ ਸੀ, ਇਸ ਕਰਕੇ ਘਰ ਹੀ ਬਣਾਇਆ ਆਪਾਂ ਪ੍ਰਸ਼ਾਦ ਜਿਹੜਾ ਭੋਗ ਲੱਗਣ ਵਾਸਤੇ ਬਣਾਈਦਾ ਵਾ। ਇਹ ਪੰਚ ਅੰਮ੍ਰਿਤ ਤੇ ਇਹ ਮੱਖਣ ਦਾ ਲੱਲਾ ਜੀ ਵਾਸਤੇ। ਤੇ ਲੱਲਾ ਜੀ ਆਪਾਂ ਨਵਾ ਧਵਾ ਕੇ ਫੁੱਲਾਂ ਵਿੱਚ ਆਪਾਂ ਜਿਹੜਾ ਉਹ ਰੱਖਤਾ ਵਾ। ਫਿਰ ਇਹਨਾਂ ਦਾ ਜਿਹੜਾ ਬਰਥ ਹੋਊਗਾ ਬਾਰਾਂ ਵਜੇ ਨਾਲ। ਕਾਨ੍ਹਾ ਜੀ ਦਾ ਝੂਲਾ, ਇਹ ਬਰਤਨ।